ਆਉਂਦਾ ਆ ਪੈਸ, ਅੱਜ ਤਾਂ ਇਹਦੇ ਨਹੀਂ ਚੱਲ ਵੜਦੇ ਆ।
ਕਿਵੇਂ ਆ ਫਿਰ ਕਰਨ?
ਠੀਕ ਆ ਬਾਪੂ ਤਾਂ ਲਾਰੇ ਜੇ ਲਾਈ ਜਾਂਦਾ ਗਾ, ਲੈ ਕੇ ਨਹੀਂ ਦਿੰਦਾ ਫੋਨ।
ਉਹ ਤੈਨੂੰ ਨਹੀਂ ਲੈ ਕੇ ਦਿੰਦੇ ਫੋਨ, ਤੇਰੀਆਂ ਤਾਂ ਗੱਲਾਂ ਹੀ ਆ। ਆਹ ਦੇਖ ਲਿਆਂਦਾ ਫੋਨ, 25,000 ਦਾ ਲਿਆਂਦਾ ਫੋਨ।
ਇਹਦਾ ਬਹੁਤ ਵਧੀਆ ਯਾਰ ਫੋਨ ਆਇਆ, ਮੇਰੇ ਬਾਪੂ ਨੂੰ ਦਿਖਾਇਆ ਉਹਨੇ ਆ, ਕੀ ਪਤਾ ਖਬਰ ਆ ਮੈਨੂੰ ਵੀ ਲੈ ਦੇ। ਲੈਣਾ ਨਾ ਪ੍ਰਿੰਸ, ਮੈਂ ਤੇਰੇ ਨਾਲ ਦੀ ਫੋਨ ਲੈਣਾ।
ਕੋਈ ਨਹੀਂ, ਦੇਖਦੇ ਆ।
ਲੈ ਬਾਪੂ ਵੀ ਘਰੇ ਪੱਠੇ ਪਾਈ ਜਾਂਦਾ।
ਚੱਲ ਕੋਈ ਨਹੀਂ, ਆ ਜਾ।
ਓਏ ਹਾਂ, ਤੂੰ ਕਿੱਧਰੋਂ ਆਇਆ? ਸਾਰੀ ਦਿਹਾੜੀ ਦਾ ਘਰੇ ਨਹੀਂ ਵੜਿਆ।
ਬਾਪੂ ਆਹ ਦੇਖ ਲੈ, ਪ੍ਰਿੰਸ ਨੇ ਵੀ ਫੋਨ ਲੈਣਾ, ਮੈਨੂੰ ਵੀ ਲੈ ਦੇਗਾ ਫੋਨ।
ਉਹ ਤਾਂ ਗੱਲ ਸੁਣ, ਇੰਨੇ ਤਕੜਿਆਂ ਘਰਾਂ ਦੇ ਜਵਾਕਾਂ ਦੀ ਰੀਸ ਨਾ ਕਰ, ਆਪਦਾ ਘਰ ਦੇਖ ਲਾ।
ਮੈਨੂੰ ਵੀ ਲੈ ਦੇ ਫੋਨ।
ਪੁੱਤ ਆਪਦਾ ਘਰ ਦੇਖ, ਕਿਸੇ ਤਕੜੇ ਜਵਾਕਾਂ ਦੀ ਰੀਸ ਨਹੀਂ ਕਰੀਦੀ ਹੁੰਦੀ ਗੀ। ਇਲਾਜ ਤੋਂ ਬਿਨਾਂ ਪੁੱਤ ਤੇਰੀ ਮਾਂ ਮਰ ਗਈ, ਉਹਦਾ ਇਲਾਜ ਵੀ ਮੈਂ ਕਰਵਾ ਸਕਦਾ ਸੀ।
ਲੈਣਾ ਯਾਰ ਬਾਪੂ, ਆਪਣੇ ਗਰੀਬ ਗਰੀਬ ਘਰਾਂ ਕੋਲ, ਮੁੰਡਿਆਂ ਕੋਲ ਫੋਨ ਆ।
ਆ ਕੇ ਗੱਲ ਸੁਣ ਪੁੱਤ, ਛੋਟੇ ਨਾਲ ਸਾਡਾ ਕੋਈ ਮੇਲ ਨਹੀਂ ਹੈਗਾ ਗਾ। ਤੁਸੀਂ ਤਾਂ ਇੰਨੇ ਮਹਿੰਗੇ ਫੋਨ ਲੈ ਲਓਗੇ, ਪਰ ਅਸੀਂ ਨਹੀਂ ਲੈ ਸਕਦੇਗੇ ਫੋਨ ਇੰਨੇ ਮਹਿੰਗੇ।
ਅੰਕਲ, ਮੇਰੇ ਡੈਡੀ ਨੇ ਤਾਂ ਫੋਨ ਲੈਤਾ ਹੈ, ਕਹਿੰਦਾ ਮੇਰੇ ਬਾਪੂ ਨੂੰ ਵੀ ਦਿਖਾ। ਮੈਂ ਕਿਹਾ ਚੱਲ ਕੋਈ ਨਹੀਂ, ਚੱਲ।
ਉਹ ਕਾਕਾ ਪੁੱਤ, ਤੂੰ ਆਪਦੇ ਘਰੇ ਜਾ। ਅਸੀਂ ਪੁੱਤ ਇੰਨੇ ਮਹਿੰਗੇ ਫੋਨ ਇਹਨੂੰ ਨਹੀਂ ਲੈ ਕੇ ਦੇ ਸਕਦੇ, ਸਾਨੂੰ ਤਾਂ ਘਰ ਦੀ ਗਰੀਬੀ ਨੇ ਮਾਰ ਰੱਖਿਆ।
ਚੱਲ ਕੋਈ ਨਹੀਂ ਅੰਕਲ, ਚੱਲ ਕੋਈ ਨਹੀਂ ਕਰ।
ਉਰੇ ਆ, ਮੇਰੀ ਗੱਲ ਸੁਣ।
ਮੈਂ ਲੈਣਾ ਬਾਪੂ ਯਾਰ, ਫੋਨ ਲੈਣਾ।
ਮੇਰੀ ਗੱਲ ਸੁਣ ਬੈਠ ਕੇ, ਤੈਨੂੰ ਮੈਂ ਸਮਝਾਉਣਾ ਪੁੱਤ। ਤੇਰੀ ਹੈਗੀ ਪੜ੍ਹਨ ਦੀ ਉਮਰ, ਇੰਨੇ ਤਕੜੇ ਘਰਾਂ ਦੇ ਜਵਾਕਾਂ ਦੀ ਰੀਸ ਨਾ ਕਰ। ਫੋਨ ਤੈਨੂੰ ਮੈਂ ਕਿੱਥੋਂ ਲੈ ਦਿਆਂ?
ਫੋਨ ਤਾਂ ਬਾਪੂ ਮੈਂ ਉਹੀ ਲੈਣਾਗਾ।
ਮੇਰੀ ਗੱਲ ਸੁਣ ਪੁੱਤ, ਤੇਰੀ ਮਾਂ ਦੇਖ ਲੈ ਮੰਜੇ ਤੇ ਰੁੱਝ ਰੁੱਝ ਕੇ ਮਰੀ ਆ, ਕੈਂਸਰ ਸੀਗਾ ਉਹਨੂੰ, ਕਿੰਨਾ ਇਲਾਜ ਕਰਾਇਆ, ਕਿੰਨੀ ਰਿਸ਼ਤੇਦਾਰਾਂ ਨੇ ਮਾੜੀ ਮੋਟੀ ਮਦਦ ਕੀਤੀ। ਪੁੱਤ ਮੈਂ ਬਿਲਕੁਲ ਖਾਲੀ ਹੋਇਆ ਬੈਠਾ, ਗਰੀਬੀ ਨੇ ਮੈਨੂੰ ਲੱਕ ਤੋੜਿਆ ਹੋਇਆ ਮੇਰਾ ਤਾਂ। ਮੈਂ ਕਿੱਥੋਂ ਫੋਨ ਲੈ ਦਿਆਂ? ਜਦੋਂ ਤੂੰ ਕਮਾਉਣ ਲੱਗ ਗਿਆ ਭਾਵੇਂ ਦੋ ਲੈ ਲਈ। ਜਿਨ੍ਹਾਂ ਦੇ ਨਾਲ ਤੂੰ ਰਹਿੰਦਾ ਨਾ, ਉਹ ਤਾਂ ਪੈਸੇ ਵਾਲੇ ਆ ਪੁੱਤ, ਚਾਦਰ ਦੇਖ ਕੇ ਪੈਰ ਧਰੀਦੇ ਹੁੰਦੇ ਹੈਗੇ।
ਬਾਬੂ, ਬੰਦਾ ਰੋਟੀ ਬਿਨਾਂ ਤਾਂ ਸਾਰ ਲੂ, ਪਰ ਫੋਨ ਬਿਨਾਂ ਨਹੀਂ ਸਾਰ ਸਕਦਾ। ਮੈਂ ਤਾਂ ਫੋਨ ਲੈਣਾ ਹੀ ਲੈਣਾਗਾ।
ਘਰ ਦੇਖ ਲੈ ਘਰ, ਤੇਰਾ ਬਿਜ਼ਨਸ ਚੱਲਦਾਗਾ ਵੀ ਤੂੰ ਫੋਨ ਲੈਣਾ? ਕਿੱਥੋਂ ਲੈਣਾ ਫੋਨ ਤੈਨੂੰ ਮੈਂ? ਕਿਉਂ ਦੁਖੀ ਕਰ ਰਿਹਾ ਮੈਨੂੰ ਤੂੰ?
ਮੈਂ ਨਹੀਂ ਰਹਿਣਾ ਬਾਪੂ ਆ ਘਰੇ।
ਉਹ ਮੇਰੀ ਗੱਲ ਤਾਂ ਸੁਣ ਲੈ, ਉਹ ਗੱਲ ਸੁਣ ਲੈ ਮੇਰੀ।
ਜਾ ਯਾਰ ਬਾਪੂ।
ਮਾਰ ਰੱਖਿਆ ਗਰੀਬੀ ਨੇ। ਉਹ ਕੀ ਕਰੂੰਗਾ ਮੈਂ? ਉਹ ਮੁੰਡਾ ਵੀ ਹੱਥ ਚੋਂ ਨਿਕਲ ਚੱਲਿਆ। ਉਹ ਮੈਨੂੰ ਲੱਗਦਾ ਨਸ਼ੇ ਨੇ ਵੀ ਮੂੰਹ ਮਾਰਦਾ ਹੋਊਗਾ ਇਹ, ਜਿਹੜਾ ਇੰਨੀ ਹੈਂਡ ਕਰੀ ਬੈਠਾ। ਜਿਨ੍ਹਾਂ ਦੇ ਨਾਲ ਰਹਿੰਦਾ ਉਹ ਤਾਂ ਪੈਸੇ ਦੇ ਮਾਲਕ ਆ, ਕੋਠੀਆਂ ਦੇ ਮਾਲਕ ਆ। ਕਿਉਂ ਰਹਿੰਦਾ ਉਹਨਾਂ ਦੇ ਨਾਲ? ਆਪਦਾ ਘਰ ਕਿਉਂ ਨਹੀਂ ਦੇਖਦਾ ਇਹ? ਦੁਖੀ ਕਰ ਰੱਖਿਆ ਮੈਨੂੰ ਇਹਨੇ। ਉਹ ਗੱਲ ਸਾਨੂੰ ਪਤਾ ਰਿਆ।
ਹਾਂ ਬਾਪੂ।
ਇਹਨੇ 3 ਦਿਨ ਹੋ ਗਏ ਰੋਟੀ ਨਹੀਂ ਖਾਧੀ, ਤੈਨੂੰ ਪਤਾ ਹੀ ਆ।
ਹਾਂ ਯਾਰ ਬਾਪੂ।
ਫੋਨ ਦੀ ਹੈਂਡ ਕਰੀ ਬੈਠਾ, ਜੇ ਪੈਸੇ ਹੋਣ ਤਾਂ ਫੋਨ ਲੈ ਦਿਆਂ।
ਤੇ ਹੋਰ ਬਾਪੂ।
ਹੁਣ ਪੁੱਤ ਤੂੰ ਇਹਦਾ ਧਿਆਨ ਰੱਖੀਂ।
ਠੀਕ ਆ ਬਾਪੂ।
ਮੈਂ ਜਾ ਵੜਾਂ ਕੰਮ ਤੇ, ਕੰਮ ਵਾਲੇ ਉਡੀਕੀ ਜਾਂਦੇ ਆ।
ਉਹ ਕੋਈ ਨਾ ਬਾਪੂ।
ਤੇ ਧਿਆਨ ਰੱਖੀਂ।
ਫਿਰ ਕਰਨ, ਚਾਹ ਤਾਂ ਪੀ ਲੈ ਵੀਰੇ।
ਨਹੀਂ ਯਾਰ, ਚਾਹ ਚੂਹ ਨਹੀਂ ਪੀਣੀ, ਜਾ।
ਪੀ ਲੈ ਯਾਰ ਬਾਈ।
ਯਾਰ ਜਾ ਵੜਾ ਇੱਥੋਂ, ਮੈਂ ਨਹੀਂ ਚਾਹ ਪੀਣੀ ਯਾਰ।
3 ਦਿਨ ਹੋ ਗਏ ਯਾਰ ਬਾਈ, ਤੂੰ ਰੋਟੀ ਨਹੀਂ ਖਾਧੀ, ਉੱਠ ਯਾਰ ਵੀਰੇ।
ਯਾਰ ਮੈਂ ਨਹੀਂ ਚਾਹ ਚੂਹ ਪੀਣੀ ਯਾਰ, ਜਾ ਵੜਾ ਯਾਰ ਤੂੰ। ਦੇਖੀ ਜਾਊ, ਅੱਜ ਇੱਕ ਪਾਸਾ ਕਰਕੇ ਹੀ ਛੱਡਣਾ।
ਵੀਰੇ, ਆ ਕਿੱਥੇ ਲੈ ਚੱਲਿਆ? ਵੀਰੇ, ਆ ਤਾਂ ਛੱਡ ਦੇ, ਬਾਪੂ ਆ ਕੇ ਲੱਭੂ।
ਪਿੱਛੇ ਹਟ ਜਾ।
ਵੀਰੇ, ਵੀਰੇ, ਛੱਡ, ਇਹ ਕੀ ਕਰਨਾ ਵੀਰੇ ਤੂੰ? ਵੀਰੇ, ਆ ਕੇ ਬਾਪੂ ਲੱਭੂ।
ਪਿੱਛੇ ਹਟ ਜਾ ਯਾਰ ਤੂੰ।
ਵੀਰੇ, ਓ ਵੀਰੇ, ਮੁੜਿਆ ਬਈ, ਬਾਪੂ ਗਾਲਾਂ ਦਊ ਵੀਰੇ ਆ ਕੇ। ਉਹ ਦੇਖੋ ਦੀਵਾ ਕਿੱਡਾ ਦੀ ਨਾ ਓਏ।
ਉਹ ਮੈਨੂੰ ਦਿਖਾਈ, ਉਹ ਮੈਨੂੰ ਦਿਖਾਈ ਓਏ।
ਉਹ ਲੈ ਦੇਖ ਤਾਂ ਸਹੀ ਤੂੰ।
ਉਹ ਕਿੱਡਾ ਓਏ।
ਉਹ ਕਿੱਡਾ ਦੀ ਆਪ।
ਓਏ ਕਰਨ, ਓਏ, ਓਏ ਆਦੀ ਪੁੱਤ।
ਓਏ।
ਹਾਂ ਬਾਪੂ।
ਪੁੱਤ, ਮੰਜਾ ਵਿਹਲਾ ਪਿਆ ਗਾ ਤੇ ਕਰਨ?
ਬਾਪੂ, ਕਰਨ ਤਾਂ ਤੇਰੇ ਜਾਨ ਬਾਹਰ ਹੀ ਚਲਾ ਗਿਆ, ਮੈਂ ਬਹੁਤ ਰੋਕਿਆ ਉਹਨੂੰ।
ਨਾ ਤੂੰ, ਤੈਨੂੰ ਕਹਿੰਦਾ ਸੀ ਮਗਰ ਫੜਨਾ ਗਾ ਉਹਨੂੰ ਜਾ ਕੇ।
ਮਗਰ ਗਿਆ ਸੀ ਬਾਪੂ, ਉਹ ਤਾਂ ਪਰਨਾ ਵੀ ਲੱਗਿਆ, ਮੈਂ ਬਹੁਤ ਧੱਕੇ ਮਾਰੇ ਬਾਪੂ।
ਬਾਹਲੇ ਬਾਪੂ, ਉਹਨੇ ਤਾਂ ਬਾਹਲਾ ਫੜਿਆ ਤਾਂ ਭੱਜ ਗਿਆ।
ਪਰਨਾ ਨਹੀਂ ਖੋਹਿਆ ਤੂੰ?
ਖੋਹਿਆ ਬਾਪੂ ਮੈਂ, ਉਹਨੇ ਮੇਰੇ ਧੱਕੇ ਵੀ ਮਾਰੇ ਬਾਪੂ।
ਸਾਨੂੰ ਧੱਕੇ ਮਾਰ ਕੇ ਸੱਟ ਗਿਆ।
ਪੁੱਤ, ਤੂੰ ਐਂ ਕਰ, ਤੂੰ ਮਾੜਾ ਦੇਖ ਕੇ ਆ ਕਿਹੜੇ ਰਾਹ ਗਿਆ ਉਹਨੂੰ।
ਠੀਕ ਆ ਬਾਪੂ।
ਓ ਵਾਹਿਗੁਰੂ, ਓ ਦੁਨੀਆ ਦੇ ਮਾਲਕਾ, ਓ ਨੀਲੀ ਛੱਤ ਵਾਲਿਆ, ਉਹ 1.5 ਸਾਲ ਹੋ ਗਿਆ ਉਹ ਮੁੰਡਾ ਘਰੇ ਗਏ ਨੂੰ। ਉਹ ਪੰਜਾਬ ਦਾ ਕੋਨਾ ਕੋਨਾ ਗਾਹਤਾ, ਉਹਨੂੰ ਲੱਭਦਾ ਲੱਭਦਾ ਮੈਂ ਤਾਂ ਨੰਗ ਹੋ ਗਿਆ ਰੱਬਾ। ਉਹ ਜੇ ਤੂੰ ਸ਼ਕਤੀ ਦਾ ਮਾਲਕ ਆ ਰੱਬਾ, ਮੇਰਾ ਪੁੱਤ ਮਿਲਾ ਦੇ। ਉਹ ਮਿਲਾ ਦੇ ਮੇਰੇ ਪੁੱਤ ਨੂੰ ਰੱਬਾ, ਕਰ ਦੇ ਕਿਰਪਾ ਰੱਬਾ, ਕਰ ਦੇ ਕਿਰਪਾ ਰੱਬਾ।
ਕਰਦੇ ਆ ਪਤਾ, ਮਿਲਦੇ ਆ ਉਹਨੂੰ ਜਾ ਕੇ, ਕੀ ਕਹਿੰਦਾ, ਫੇਰ ਹੀ ਪਤਾ ਲੱਗੂ ਕਿੱਥੇ ਗੱਡੀ ਲੈਣੀ ਆ। ਓ ਪੁੱਤਰਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਵਾਹ ਪੁੱਤਰਾ ਕਰਨ, ਤੂੰ ਇੱਥੇ? ਤੈਨੂੰ ਪਤੰਦਰਾ ਭਾਲ ਭਾਲ ਅਸੀਂ ਕਮਲੇ ਹੋ ਗਏ। ਤੇਰਾ ਪਿਓ ਆਏ ਮੰਜੇ ਤੇ ਪੈਣ ਵਾਲਾ ਹੋਇਆ ਪਿਆ। ਤੂੰ ਕਿੰਨੇ ਕੁ ਚਿਰ ਦਾ ਇੱਥੇ ਕੰਮ ਕਰਦਾ?
ਮੈਨੂੰ ਤਾਂ ਇੱਥੇ ਕੰਮ ਮਿਲ ਗਿਆ ਸੀਗਾ।
ਅੱਛਾ।
ਮੈਂ ਇੱਥੇ ਹੀ ਆ 1.5 ਸਾਲ ਦਾ।
ਕਰਨ, ਆ ਪੁੱਤ, ਫਿਰ ਆਪਾਂ ਘਰ ਨੂੰ ਚੱਲਦੇ ਆਂ।
ਮੇਰਾ ਮਾਲਕ ਬੈਠਾ ਬਾਹਰ, ਉਹਦੇ ਨਾਲ ਗੱਲ ਕਰ ਲਾ।
ਚਲ ਉਹਦੇ ਨਾਲ ਗੱਲਬਾਤ ਆਪਾਂ ਕਰ ਲੈਂਦੇ ਆਂ, ਕੋਈ ਗੱਲ ਨਹੀਂ, ਕਿੱਡੀ ਗੱਲ ਆ।
ਚੜ੍ਹਿਆ ਪਿਆ ਹੈਗਾ, ਕਿਉਂ ਬੰਦੇ ਵਿਹਲੇ ਵਾਂਗੂ ਬੈਠੇ ਆ।
ਪੈਸੇ ਪੂਰੇ।
ਤੇ ਕੰਮ ਆਪਣੇ ਸਿਰ ਚੜ੍ਹਿਆ ਪਿਆ ਹੈਗਾ ਤੇ ਤੁਸੀਂ ਬੰਦੇ ਆਪਣਾ ਵਿਹਲੇ ਬੈਠੇ ਤੇ ਮਾਲ ਭੇਜੋ ਥੋੜ੍ਹਾ ਜਿਹਾ, ਦੋ ਤਿੰਨ ਟਰੱਕ ਇਕੱਠੇ ਹੀ ਭੇਜ ਦਿਓ। ਹਾਂ, ਬਸ ਮੈਂ ਤੁਹਾਡੇ ਨਾਲ ਬਾਅਦ ਚ ਗੱਲ ਕਰਦਾ 10 ਕੁ ਮਿੰਟ ਤੱਕ। ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ। ਹਾਂ ਬਈ।
ਇਹ ਮੁੰਡਾ ਤੁਹਾਡੇ ਕੋਲੇ ਕਿੰਨੇ ਕੁ ਚਿਰ ਦਾ ਕੰਮ ਕਰਦਾ ਜੀ?
ਇਹ ਮੁੰਡਾ ਤਾਂ ਆਪਣੇ ਕੋਲੇ 1.5 ਸਾਲ ਵਾਂਗੂ ਹੋ ਗਿਆ ਕੰਮ ਕਰਦੇ ਨੂੰ।
ਇਹਨਾਂ ਦਾ ਮਾਂ ਪਿਓ ਜੀ ਬਹੁਤ ਚਿਰ ਹੋ ਗਿਆ ਭਾਲਦਿਆਂ ਨੂੰ।
ਅੱਛਾ।
ਤੇ ਸਾਰਾ ਕੋਨਾ ਕੋਨਾ ਪੰਜਾਬ ਦਾ ਸਾਣ ਤਾ, ਸਾਨੂੰ ਕਿਤੇ ਨਹੀਂ ਮਿਲਿਆ ਇਹ। ਤੇ ਹੁਣ ਚੱਲ ਵਧੀਆ, ਰੱਬ ਦਾ ਸ਼ੁਕਰ ਆ ਜਿਹੜਾ ਸਾਨੂੰ ਮਿਲ ਗਿਆ ਇਹ। ਤੇ ਤੁਸੀਂ ਸਾਨੂੰ ਇਹਨੂੰ ਹੁਣ ਤੁਸੀਂ ਤੋਰ ਸਕਦੇ ਨਾਲ ਸਾਡੇ?
ਅੱਛਾ, ਇਹ ਮਤਲਬ ਘਰੋਂ ਭੱਜ ਕੇ ਆਇਆ ਸੀ ਇਹ, ਹੈਂ?
ਹਾਂਜੀ, ਉਦੋਂ ਘਰੋਂ ਭੱਜਿਆ ਆਇਆ, ਬਸ ਪਤਾ ਨਹੀਂ ਕੀ ਕਾਰਨ।
ਮੁੰਡਾ ਤਾਂ ਇਸ ਤਰ੍ਹਾਂ ਦਾ ਲੱਗਦਾ ਨਹੀਂ ਯਾਰ, ਮੁੰਡਾ ਬਹੁਤ ਮਿਹਨਤੀ ਹੈ ਇਹ।
ਠੀਕ ਆ ਜੀ, ਠੀਕ ਆ।
ਤੇ ਕਿਹੜਾ ਪਿੰਡ ਹੈ ਇਹਦਾ?
ਇਹਦਾ ਪਿੰਡ ਆ ਜੀ ਤਖਤੂਪੁਰਾ ਸਾਹਿਬ ਆ ਜੀ।
ਅੱਛਾ, ਤਖਤੂਪੁਰਾ ਸਾਹਿਬ।
ਹਾਂਜੀ।
ਮੋਗੇ ਜ਼ਿਲ੍ਹੇ ਚ?
ਹਾਂਜੀ, ਮੋਗੇ ਜ਼ਿਲ੍ਹੇ ਚ ਆ ਜੀ।
ਅੱਛਾ ਅੱਛਾ, ਮੁੰਡਾ ਯਾਰ ਬਹੁਤ ਹੁਸ਼ਿਆਰ ਹੈ ਤਾਂ ਨਰਮ ਹੀ ਬਹੁਤ ਮੁੰਡਾ ਕੰਮ ਕਰਨ ਨੂੰ ਯਾਰ।
ਠੀਕ।
ਮਿਹਨਤੀ ਹੈ ਪੂਰਾ।
ਨਹੀਂ, ਮਿਹਨਤੀ ਤਾਂ ਸੀਗਾ ਜੀ ਪਹਿਲਾਂ ਤੋਂ ਹੀ, ਬਸ ਕੁਦਰਤੀ ਕੋਈ ਚੱਕਰ ਬਣ ਜਾਂਦਾ ਤੇ ਘਰੋਂ ਉਹ ਫਰਾਰ ਹੋਇਆ ਹੈ।
ਹੁਣ ਤੁਸੀਂ ਕੀ ਚਾਹੁੰਦੇ ਆ?
ਅਸੀਂ ਚਾਹੁੰਦੇ ਹਾਂ ਜੀ ਇਹਨੂੰ ਘਰੇ ਲਿਜਾਣਾ ਚਾਹੁੰਦੇ ਹਾਂ। ਇਹਨਾਂ ਦਾ ਮਾਂ ਪਿਓ ਬਹੁਤ ਜਾਣ ਮੰਜੇ ਤੇ ਪੈਣ ਵਾਲੀ ਗੱਲ ਹੀ ਹੋਈ ਪਈ ਹੈ।
ਠੀਕ ਹੈ, ਚਲੋ ਮੇਰੀ ਗੱਲ ਸੁਣੋ।
ਹਾਂਜੀ।
ਅੱਜ ਹੈਗੀ 30 ਤਰੀਕ ਤੇ ਕੱਲ੍ਹ ਨੂੰ ਹੈਗਾ 31।
ਹਾਂਜੀ। ਹਾਂਜੀ, ਹਾਂਜੀ।
ਪਰਸੋਂ ਨੂੰ ਇਹਨਾਂ ਨੂੰ 1 ਨੂੰ ਤਨਖਾਹ ਮਿਲਦੀ ਹੈਗੀ।
ਠੀਕ ਆ ਜੀ।
ਕਿਉਂਕਿ ਜਿਹੜੀ ਤਨਖਾਹ ਦਿੰਦੇ ਹੋ ਮੇਰਾ ਮੈਨੇਜਰ ਦਿੰਦਾ ਹੁੰਦਾ, ਮੇਰੇ ਹੱਥ ਵੱਸ ਉਹ ਹੈ ਨਹੀਂਗੀ।
ਹਾਂਜੀ ਹਾਂਜੀ।
ਪਰਸੋਂ ਨੂੰ ਇਹਨੂੰ ਤਨਖਾਹ ਦੇ ਕੇ ਤੇ ਨਾਲੇ ਹੋਰ ਜਿਹੜਾ ਕੋਈ ਲੀੜਾ ਕੱਪੜਾ ਨੂੰ ਲੈ ਕੇ ਦੇਣਾ ਸੀ ਉਹ ਦੇ ਕੇ ਤੋਰਾਂਗੇ।
ਹਾਂਜੀ। ਠੀਕ ਹੈ ਜੀ।
ਮੈਨੂੰ ਤਾਂ ਇਹਨਾਂ ਨੇ ਦੱਸੀ ਨਹੀਂ ਇਹ ਗੱਲ ਵੀ ਮੈਂ ਘਰੋਂ ਭੱਜ ਕੇ ਆਇਆ ਵਾਂ।
ਬਹੁਤ ਦੁਖੀ ਆ, ਲੱਭ ਲੱਭ ਥੱਕ ਗਿਆ ਮੈਂ ਤਾਂ, ਕੋਈ ਨਹੀਂ ਰਾਹ ਲੱਭਦਾ। ਉਹ ਰੱਬ ਨੇ ਕਿਰਪਾ ਕਰਤੀ ਓਏ, ਉਹ ਮੇਰਾ ਪੁੱਤ ਮਿਲ ਗਿਆ ਓਏ।
ਕਿਵੇਂ ਬਾਪੂ?
ਕਿੱਥੇ ਰਿਹਾ ਪੁੱਤਰਾ, ਮੈਂ ਤਾਂ ਤਰਸਿਆ ਪਿਆ ਸੀ, ਉਹ ਕੋਈ ਜਗ੍ਹਾ ਨਹੀਂ ਛੱਡੀ ਲੱਭਣ ਤੋਂ।
ਮੈਂ ਫੈਕਟਰੀ 'ਚ ਲੱਗ ਗਿਆ ਸੀ।
ਬੈਠ ਪੁੱਤ, ਸਾਰੀ ਗੱਲਬਾਤ ਦੱਸ। ਉਹ ਤੂੰ ਇੰਨਾ ਚਿਰ ਕਿੱਥੇ ਰਿਹਾ?
ਮੈਂ ਫੈਕਟਰੀ 'ਚ ਲੱਗ ਗਿਆ ਸੀ।
ਪੁੱਤ ਕੋਈ ਘਰ ਨਹੀਂ ਛੱਡਿਆ, ਕੋਈ ਪਿੰਡ ਨਹੀਂ ਛੱਡਿਆ, ਕੋਈ ਸ਼ਹਿਰ ਨਹੀਂ ਛੱਡਿਆ।
ਆਹ ਦੇ ਬਾਪੂ, ਹੁਣ ਤਾਂ ਫੋਨ ਵੀ ਲੈ ਲਿਆ।
ਬਹੁਤ ਖੁਸ਼ੀ ਦੀ ਗੱਲ ਆ ਪੁੱਤ।
ਤੂੰ ਤੇਰੇ ਵਾਸਤੇ ਵੀ ਲਿਆਂਦਾ ਫੋਨ, ਆਹ ਵੇਖ।
ਉਹ ਵਾਹ ਓਏ ਪੁੱਤਰਾ, ਮੈਂ ਵੀ ਇਹੀ ਭਾਲਦਾ ਸੀਗਾ, ਮੈਨੂੰ ਉਂਗਲਾਂ ਜਿਹੀਆਂ ਮਾਰਨੀਆਂ ਨਹੀਂ ਆਉਂਦੀਆਂ ਵੱਡੇ ਤੇ।
ਬਾਪੂ ਗੱਲ ਸੁਣ ਰਾਈ।
ਹਾਂ ਪੁੱਤ।
ਬਹਿ ਜਾ ਬਾਪੂ। ਬਾਪੂ ਹੁਣ ਤੈਨੂੰ ਫਿਕਰ ਕਰਨ ਦੀ ਲੋੜ ਨਹੀਂ, ਹੁਣ ਕੰਮ ਵਧੀਆ ਮਿਲ ਗਿਆ। ਹੁਣ ਆਹ ਜਿਹੜਾ ਘਰ ਆ ਨਾ, ਇਹ ਹਵੇਲੀ 'ਚ ਬਦਲਿਆ ਹੋਊ।
ਠੀਕ ਆ ਪੁੱਤ, ਮੈਂ ਵੀ ਇਹੀ ਚਾਹੁੰਦਾ ਤੂੰ ਘਰ ਦੀ ਗਰੀਬੀ ਚੱਕੇ।
ਕੋਈ ਨਾ ਬਾਪੂ।
ਪੁੱਤ ਮੈਂ ਤਾਂ ਇਹੀ ਲੋਕਾਂ ਨੂੰ ਸੁਨੇਹਾ ਦੇਣਾ ਵੀ ਨੌਜਵਾਨੋ, ਜੇ ਤੁਹਾਡੇ ਘਰ 'ਚ ਗਰੀਬੀ ਆ, ਜੇ ਤੁਹਾਡੇ ਮਾਂ-ਬਾਪ ਤੁਹਾਡੀਆਂ ਮੰਗਾਂ, ਤੁਹਾਡੀਆਂ ਡਿਮਾਂਡਾਂ ਨਹੀਂ ਪੂਰੀਆਂ ਕਰ ਸਕਦੇ, ਤੁਸੀਂ ਆਪ ਮਿਹਨਤ ਕਰੋ, ਆਪਣੇ ਮਾਂ-ਬਾਪ ਦਾ ਨਾਂ ਉੱਚਾ ਕਰੋ, ਆਪਣਾ ਨਾਂ ਉੱਚਾ ਕਰੋ, ਆਪਣੇ ਪਿੰਡ ਦਾ ਨਾਂ ਉੱਚਾ ਕਰੋ। ਪੁੱਤ ਤੇਰੇ ਵਰਗੇ ਸਲੱਗ ਪੁੱਤ ਹੋਣੇ ਚਾਹੀਦੇ ਆ। ਮੈਨੂੰ ਵੀ ਆਸ ਆ ਪੁੱਤ ਤੇਰੇ ਤੇ, ਤੂੰ ਘਰ ਦੀ ਗਰੀਬੀ ਚੱਕੇਗਾ। ਬਹੁਤ ਵੱਡੀ ਆਸ ਆ ਪੁੱਤ, ਜਿਹੜਾ ਤੂੰ ਭੁੱਲਿਆ ਭਟਕਿਆ ਰਾਹ ਤੇ ਆ ਗਿਆ। ਆਖਰ ਨੂੰ ਮਿਹਨਤ ਹੀ ਕੰਮ ਆਈ ਆ ਪੁੱਤ, ਆਖਰ ਨੂੰ ਮਿਹਨਤ ਹੀ ਕੰਮ ਆਈ ਆ ਪੁੱਤ, ਮਿਹਨਤ ਹੀ ਕੰਮ ਆਈ ਆ ਪੁੱਤ।
ਕੋਈ ਨਾ, ਕੋਈ ਨਾ ਬਾਪੂ, ਟੈਨਸ਼ਨ ਨਾ ਲੈ ਤੂੰ।